ਸਾਡਾ ਪਰਿਵਾਰ ਪਹਿਲਾਂ ਵੀ politics ਵਿੱਚ ਇਨਵੋਲਵ ਰਿਹਾ ਜੀ। ਮੇਰੇ ਜਿਵੇਂ ਪੜਦਾਦਾ ਜੀ ਉਹਨਾਂ ਸੀ, ਉਹ ਸਭ ਤੋਂ ਪਹਿਲੇ MLA ਸੀ ਗਿੱਦੜਬਾਹੇ ਦੇ ਉੱਨੀ ਸੌ ਬਵੰਜਾ 'ਚ।
ਹੂੰ
ਸਾਡਾ ਮਧੀਰ ਪਿੰਡ ਗਿੱਦੜਬਾਹਾ ਹਲਕੇ ਦੇ ਵਿੱਚ ਪੈਂਦਾ। ਸੋ ਉੱਥੋਂ ਮੈਂ ਹੌਲੀ ਹੌਲੀ ਸੋਸ਼ਲ ਸਰਵਿਸ ਦਾ ਕੰਮ ਸ਼ੁਰੂ ਕੀਤਾ ਸੀ। ਮੈਂ ਆਪਦੇ ਤੌਰ ਤੇ ਜੀ ਸੋਸ਼ਲ ਕੰਮ ਕਰਨਾ ਸ਼ੁਰੂ ਕੀਤਾ ਕਿ ਜਿੱਥੇ ਐਂਬੂਲੈਂਸ ਦੀ ਲੋੜ ਸੀ ਮਰੀਜ਼ਾਂ ਨੂੰ, ਉਹਨਾਂ ਨੂੰ ਐਂਬੂਲੈਂਸ ਪ੍ਰੋਵਾਈਡ ਕਰਨੀ, ਕਿ ਕੈਂਸਰ ਪੀੜਤ ਲੋਕ ਸੀ, ਉਹਨਾਂ ਕੋਲੇ ਪੈਸਿਆਂ ਦੀ ਕਮੀ ਹੁੰਦੀ ਸੀ, ਤਾਂ ਉਹਨਾਂ ਦੀ ਫਾਈਨੈਂਸ਼ੀਅਲ ਤੌਰ ਤੇ ਹੈਲਪ ਕਰਨੀ।
ਇਹ ਕਿਹਾ ਜਾਂਦਾ ਕਿ ਸਿਆਸਤ ਦੇ ਵਿੱਚ ਤੁਹਾਡੇ ਨੇੜੇ ਤੇੜੇ ਜਿਹੜੇ ਆ ਗੁਣਾ ਭਾਗ ਕਰਨ ਵਾਲੇ, ਜੋੜ ਘਟਾ ਵਾਲੇ ਬੰਦੇ ਹੋਣੇ ਚਾਹੀਦੇ, ਯਾਨੀ ਕਿ ਸਿਆਸੀ ਤੁਹਾਡੇ ਨੇੜੇ ਤੇੜੇ ਬੰਦੇ ਹੋਣੇ ਚਾਹੀਦੇ ਆ। ਤੁਸੀਂ ਕਿਸੇ ਦੀ ਸ਼ਰਨ ਦੇ ਵਿੱਚ ਜਾ ਰਹੇ ਹੋ, ਕੋਈ ਤੁਹਾਡੇ ਹੈਗਾ ਕੋਈ ਗੋਡਫਾਦਰ ਕਿਸ ਨੂੰ ਮੰਨਦੇ ਹੋ ਤੁਸੀਂ ਜਾਂ ਕੌਣ ਤੁਹਾਡੀ ਸਪੋਰਟ ਕਰ ਰਿਹਾ?
ਮੇਰੇ ਜਿਵੇਂ ਫੈਮਿਲੀ ਵਿੱਚ ਸਰਦਾਰ sukhpal singh khaira, ਉਹ ਬਤੌਰ MLA ਔਰ ਆਲ ਇੰਡੀਆ ਕਿਸਾਨ congress ਦੇ ਚੇਅਰਮੈਨ ਹੈਗੇ ਹੈ। ਸੋ ਉਹਨਾਂ ਨਾਲ ਮੈਂ ਕਾਫੀ ਪਿਛਲੇ ਸਮੇਂ ਤੋਂ ਜੁੜਿਆ ਹੋਇਆ ਔਰ ਉਹਨਾਂ ਨਾਲ ਕੰਮ ਕੀਤਾ। ਇਸੇ ਲਈ ਮੈਂ ਤੁਹਾਨੂੰ ਕਿਹਾ ਸੀ ਜੀ, ਮੈਂ ਚਾਹੁੰਦਾ ਕਿ ਲੋਕੀ ਕੰਮ ਦੇਖਣ ਜੀ ਮੇਰਾ, ਮੈਂ ਜੈਕ ਦਾ ਉਹਨੂੰ ਯੂਜ਼ ਹੀ ਨਹੀਂ ਕਰਨਾ ਚਾਹੁੰਦਾ ਜੀ ਕਿਸੇ ਦਾ ਨਾਮ। ਦਾਅਵੇਦਾਰੀ ਜਤਾ ਰਹੇ ਜੀ ਐਟ the moment, ਹਜੇ ਟਿਕਟ ਦੀ ਮੰਗ ਕੀਤੀ ਹੈ, ਦੇਖੋ ਜੇ ਪਾਰਟੀ ਟਿਕਟ ਦਿੰਦੀ ਹੈ ਤਾਂ।
congress ਜਾਂ ਕਿਸੇ ਹੋਰ ਪਾਰਟੀ ਦੇ ਵੀ ਸੰਪਰਕ ਦੇ ਵਿੱਚ ਹੋ?
ਇਹ ਪਾਰਟੀ ਕੰਮ ਦੇਖ ਕੇ ਮੈਨੂੰ ਅਪਰੋਚ ਜ਼ਰੂਰ ਕਰਨੀ ਹੈ, ਪਰ ਆਪਾਂ ਨੂੰ ਡਿਸਕਲੋਜ਼ ਹਜੇ ਕਿਉਂ ਕਰਨਾ ਜੀ।
ਹੂੰ ਉਨੱਤੀਸ ਦੇ ਅੱਜ ਕੱਲ੍ਹ ਦੇ ਜਵਾਕ ਕਹਿੰਦੇ ਕਿ ਅਸੀਂ ਬਾਹਰ ਚਲੇ ਜਾਈਏ, ਵਿਦੇਸ਼ ਚਲੇ ਜਾਈਏ ਜਾਂ ਕੰਮਕਾਜ ਆਪਣਾ ਸੈੱਟ ਕਰ ਲਈਏ। politics ਵਾਲੇ ਬੰਨੇ ਤਾਂ ਲੋਕਾਂ ਦਾ ਲੋਕ ਕਹਿੰਦੇ ਕਿ ਨਹੀਂ।
ਜਦੋਂ ਦੂਸਰੇ ਸਟੇਟ ਤੋਂ ਲੋਕੀ ਆਉਣਗੇ, ਉਮੀਦਵਾਰ ਜੇ ਬਣਦੇ ਆ ਜਾਂ ਕੱਲ੍ਹ ਨੂੰ election ਲੜਦੇ ਆ, ਗਵਰਨਮੈਂਟ ਦੇ ਕੰਟਰੋਲਿੰਗ 'ਚ ਆਉਂਦੇ, ਬਹੁਤ ਵੱਡਾ ਘਾਟਾ ਪੈ ਜਾਣਾ ਜੀ ਪੰਜਾਬ ਨੂੰ।
pro punjab tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਜਿਮਨੀ ਚੋਣਾਂ ਆ ਰਹੀਆਂ ਨੇ ਪੰਜਾਬ ਦੇ ਵਿੱਚ ਔਰ ਵੱਖ-ਵੱਖ ਦਾਅਵੇਦਾਰ ਆਪਣੀ ਦਾਅਵੇਦਾਰੀ ਜਤਾਉਣ ਲੱਗੇ ਆ। ਇਸੇ ਤਰ੍ਹਾਂ gidderbaha ਤੋਂ ਇੱਕ ਯੰਗ ਚਿਹਰਾ ਇਸ ਵਾਰ ਦਾਅਵੇਦਾਰੀ ਕਰ ਰਹੇ ਨੇ, anekk singh brar। Stock market ਦਾ ਕੰਮ ਕਰਦੇ ਆ, ਸਮਾਜ ਸੇਵਾ ਦੇ ਵਿੱਚ ਵੀ ਨੇ ਉਹ ਔਰ ਯੰਗ ਫੇਸ ਦੇ ਤੌਰ ਤੇ ਉਹ ਵੀ ਦਾਅਵੇਦਾਰੀ ਜਤਾ ਰਹੇ ਆ। ਵੱਖ-ਵੱਖ ਪਾਰਟੀਆਂ ਦੇ ਵੀ ਸੰਪਰਕ ਦੇ ਵਿੱਚ ਹੋਣਗੇ। ਤਾਂ anekk singh brar ਸਾਡੇ ਨਾਲ ਜੁੜੇ ਹੋਏ ਆ, ਗੱਲਬਾਤ ਕਰਦੇ ਆ। ਅਨੇਕ ਜੀ, ਸਵਾਗਤ ਹੈ ਤੁਹਾਡਾ ਪ੍ਰੋ ਪੰਜਾਬ।
ਸਤਿ ਸ਼੍ਰੀ ਅਕਾਲ ਵਿਕਰਮ ਜੀ, ਬਹੁਤ ਬਹੁਤ ਧੰਨਵਾਦ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਇਹੋ ਜਾਣਨਾ ਚਾਹੁੰਦਾ ਕਿ ਇੱਕ ਯੰਗ ਚਿਹਰੇ ਦੇ ਤੌਰ ਤੇ ਤੁਸੀਂ ਆਪਣੇ ਆਪ ਨੂੰ ਲੈ ਕੇ ਜਾ ਰਹੇ ਹੋ ਔਰ ਰਿਜ਼ਿਊਮੇ ਵੀ ਲੈ ਕੇ ਗਏ ਹੋਵੋਗੇ ਤੁਸੀਂ, ਕਿਹੜੀ ਪਾਰਟੀ ਦੇ ਨਾਲ ਤੁਸੀਂ ਟੱਚ ਦੇ ਵਿੱਚ ਹੋ ਜਾਂ ਕਿਹੜੀ ਪਾਰਟੀ ਨੇ ਕਿਸੇ ਨੇ ਭਰੋਸਾ ਦਵਾਇਆ ਤੁਹਾਨੂੰ, ਦਿੱਤਾ ਭਰੋਸਾ ਵੀ ਟਿਕਟ ਤੁਹਾਨੂੰ ਦੇ ਦਿਆਂਗੇ, ਤੁਸੀਂ ਦਾਅਵੇਦਾਰੀ ਕਰ ਰਹੇ ਹੋ gidderbaha ਤੋਂ ਚੋਣ ਲੜਨ ਦੇ ਲਈ?
ਜੀ। ਇੰਡੀਵਿਜੂਅਲ ਤੌਰ ਤੇ ਵਿਕਰਮ ਜੀ, ਇਹਦੇ 'ਚ ਐ ਮੈਂ ਪਰਸਨਲ ਤੌਰ ਤੇ ਲੌਬੀ ਨਹੀਂ ਕਰ ਰਿਹਾ ਜੀ। ਮੈਂ ਆਪ ਆਫ ਕੋਰਸ ਆਪਣਾ ਪੋਲੀਟੀਕਲ ਰੈਜ਼ੂਮੇ ਬਣਾਇਆ ਔਰ ਪਾਰਟੀ ਦੇ ਹਾਈ ਕਮਾਂਡ ਨੂੰ ਭੇਜਿਆ, ਬਟ ਮੋਰ ਦੈਨ that ਮੈਂ ਗਰਾਊਂਡ ਤੇ ਕੰਮ ਕਰਨ ਵਾਲਾ ਬੰਦਾ ਜੀ। ਸੋ ਮੈਂ ਚਾਹੁੰਦਾ ਕਿ ਜਿਹੜੀ ਵੀ ਪਾਰਟੀ ਬੰਦਾ ਚਾਹੁੰਦੀ ਹੈ, ਜਿਹੜਾ ਗਰਾਊਂਡ ਤੇ ਜੁੜਿਆ ਹੋਇਆ ਬੰਦਾ, ਗਰਾਊਂਡ ਤੇ ਕੰਮ ਕਰਨ ਵਾਲਾ ਬੰਦਾ, ਉਹਨੂੰ ਮੌਕਾ ਦਿੱਤਾ ਜਾਏ। ਜ਼ਿਆਦਾਤਰ ਜਿਵੇਂ ਲੋਕੀ ਕਹਿੰਦੇ ਆ ਕਿ ਪਾਰਟੀਆਂ ਬੰਦੇ ਚੱਕਦੀਆਂ, ਸੋ ਮੈਂ ਤਾਂ ਉਸ ਚੀਜ਼ ਦੇ ਭਾਲ 'ਚ ਹੈ, ਵੇਟ 'ਚ ਹੈ ਕਿ ਮੇਰਾ ਗਰਾਊਂਡ ਦਾ ਕੰਮ ਦੇਖਿਆ ਜਾਏ, ਐਨਾਲਿਸਿਸ ਕੀਤੀ ਜਾਵੇ, ਸਰਵੇਸ ਕੀਤੇ ਜਾਣ ਤੇ ਉਸ ਬੇਸਿਸ ਤੇ ਆਪਾਂ ਨੂੰ ਅੱਗੇ ਚੁਣਿਆ ਜਾਵੇ।
ਹੂੰ ਕਿਹੜੇ ਤੁਸੀਂ ਆਪਦੇ ਚੀਜ਼ਾਂ ਲੈ ਕੇ ਜਾ ਰਹੇ ਹੋ ਲੋਕਾਂ ਦੇ ਵਿੱਚ ਸੋਸ਼ਲ ਸਰਵਿਸਿਜ਼ ਨੂੰ ਲੈ ਕੇ, ਜਾਂ ਕਿ ਲੋਕ ਬੇਸਿਕਲੀ ਤੁਹਾਨੂੰ ਕਿਉਂ ਚੁਣਨ ਜੇ ਤੁਸੀਂ election ਦੇ ਵਿੱਚ ਖੜੇ ਵੀ ਹੁੰਦੇ ਹੋ ਤਾਂ?
ਜੀ, ਮੈਂ ਜੀ ਦੋ ਹਜ਼ਾਰ ਉੱਨੀ ਚ ਆਪਣੀ M B A finance complete ਕਰਨ ਤੋਂ ਬਾਅਦ ਮੈਂ ਗੁੜਗਾਉਂ ਤੋਂ ਕੀਤੀ ਸੀ ਜੀ। ਖਤਮ ਕਰਕੇ ਉਸ ਤੋਂ ਬਾਅਦ ਆਪਣਾ ਪਿੰਡ ਸ਼ਿਫਟ ਹੋ ਗਿਆ ਸੀ ਜੀ ਮਧੀਰ। ਸਾਡਾ ਮਧੀਰ ਪਿੰਡ gidderbaha ਹਲਕੇ ਦੇ ਵਿੱਚ ਪੈਂਦਾ। ਸੋ ਉੱਥੋਂ ਮੈਂ ਹੌਲੀ ਹੌਲੀ ਸੋਸ਼ਲ ਸਰਵਿਸ ਦਾ ਕੰਮ ਸ਼ੁਰੂ ਕੀਤਾ ਸੀ, ਕਿਉਂਕਿ ਸਾਡਾ ਪਰਿਵਾਰ ਪਹਿਲਾਂ ਵੀ politics ਵਿੱਚ ਇਨਵੋਲਵ ਰਿਹਾ ਜੀ। ਮੇਰੇ ਜਿਵੇਂ ਪੜਦਾਦਾ ਜੀ ਉਹਨਾਂ ਸੀ, ਉਹ ਸਭ ਤੋਂ ਪਹਿਲੇ ਐਮ ਐਲ ਏ ਸੀ ਗਿੱਦੜਬਾਹੇ ਦੇ ਉੱਨੀ ਸੌ ਬਵੰਜਾ 'ਚ। ਤਾਂ ਆਂਦੇ ਆਂਦੇ ਉਵੇਂ ਹੀ ਹੋਰ ਪਰਿਵਾਰ ਵੀ ਸੋਸ਼ਲ ਸਰਵਿਸ ਵਿੱਚ ਸੀਗਾ, ਤਾਂ ਮੈਂ ਆਪਦੇ ਤੌਰ 'ਤੇ ਜੀ ਸੋਸ਼ਲ ਕੰਮ ਕਰਨਾ ਸ਼ੁਰੂ ਕੀਤਾ ਕਿ ਜਿੱਥੇ ਐਂਬੂਲੈਂਸ ਦੀ ਲੋੜ ਸੀ ਮਰੀਜ਼ਾਂ ਨੂੰ, ਉਹਨਾਂ ਨੂੰ ਐਂਬੂਲੈਂਸ ਪ੍ਰੋਵਾਈਡ ਕਰਨੀ, ਕਿ ਕੈਂਸਰ ਪੀੜਤ ਲੋਕ ਸੀ, ਉਹਨਾਂ ਕੋਲੇ ਪੈਸਿਆਂ ਦੀ ਕਮੀ ਹੁੰਦੀ ਸੀ, ਤਾਂ ਉਹਨਾਂ ਦੀ ਫਾਈਨੈਂਸ਼ੀਅਲ ਤੌਰ 'ਤੇ ਹੈਲਪ ਕਰਨੀ। ਉਹ ਲੋਕਲ ਲੈਵਲ 'ਤੇ ਕਈ ਬਹੁਤ ਹੀ ਗਰੀਬ ਘਰ ਐਸੇ ਹੁੰਦੇ ਸੀ ਜਿਨ੍ਹਾਂ ਦਾ ਆਪਦਾ ਘਰ ਨਹੀਂ ਪਵਾ ਸਕਦੇ ਸੀ। ਸੋ ਅਸੀਂ ਆਪਦੀ ਟੀਮ ਬਣਾਈ ਸੀ, ਫੰਡ ਇਕੱਠੇ ਕਰਕੇ ਉਹਨਾਂ ਦੇ ਘਰ ਪਵਾਉਣੇ। ਸੋ ਇੱਦਾਂ ਦੇ ਬਹੁਤ ਸਾਰੇ ਕੰਮ ਹੈ। ਹੁਣ ਜਿਵੇਂ ਇੱਕ ਇੱਕ ਕੰਮ ਤਾਂ ਮੈਨੂੰ ਯਾਦ ਨਹੀਂ, ਬਟ ਓਵਰ the years ਤੁਸੀਂ ਲਾ ਲਓ ਪੰਜ ਸਾਲਾਂ 'ਚ ਇਹ ਕੰਮ ਲਗਾਤਾਰ ਚੱਲਦਾ ਰਿਹਾ, ਇਹ ਰੁਕਿਆ ਨਹੀਂ ਗਾ, ਸੋਸ਼ਲ ਸਰਵਿਸ ਵਾਲਾ ਕੰਮ ਹੈ ਜਿਹੜਾ। ਸੋ ਉਸੇ ਬੇਸਿਸ 'ਤੇ ਹੀ ਅੱਗੇ ਲੋਕਾਂ ਨੇ ਮੈਨੂੰ ਹੁੰਗਾਰਾ ਦਿੱਤਾ ਤੇ ਮੈਂ ਆਪਦਾ ਹੁਣ ਪਿੱਛੇ ਜੇ ਰੈਲੀ ਕਰਕੇ ਹਟਿਆ ਜੀ ਘਰੇ ਪਰਸੋਂ ਹੀ। ਸੋ ਬਹੁਤ ਚੰਗੀ ਰੈਲੀ ਸੀਗੀ ਔਰ ਲੋਕਾਂ ਨੇ ਬਹੁਤ ਚੰਗਾ ਹੁੰਗਾਰਾ ਦਿੱਤਾ ਉਹਦੇ 'ਚ ਮੈਨੂੰ।
ਇਹ ਕਿਹਾ ਜਾਂਦਾ ਕਿ ਸਿਆਸਤ ਦੇ ਵਿੱਚ ਤੁਹਾਡੇ ਨੇੜੇ ਤੇੜੇ ਜਿਹੜੇ ਆ ਗੁਣਾ ਭਾਗ ਕਰਨ ਵਾਲੇ, ਜੋੜ ਘਟਾ ਵਾਲੇ ਬੰਦੇ ਹੋਣੇ ਚਾਹੀਦੇ, ਯਾਨੀ ਕਿ ਸਿਆਸੀ ਤੁਹਾਡੇ ਨੇੜੇ ਤੇੜੇ ਬੰਦੇ ਹੋਣੇ ਚਾਹੀਦੇ ਆ। ਤੁਸੀਂ ਕਿਸੇ ਦੀ ਸ਼ਰਨ ਦੇ ਵਿੱਚ ਜਾ ਰਹੇ ਹੋ, ਕੋਈ ਤੁਹਾਡਾ ਹੈਗਾ ਕੋਈ ਗੋਡਫਾਦਰ ਕਿਸ ਨੂੰ ਮੰਨਦੇ ਹੋ ਤੁਸੀਂ ਜਾਂ ਕੌਣ ਤੁਹਾਡੀ ਸਪੋਰਟ ਕਰ ਰਿਹਾ?
ਦੇਖੋ, ਮੇਰੇ ਜਿਵੇਂ ਗੋਡਫਾਦਰ ਤਾਂ ਜਿਵੇਂ ਜੀ ਹੈਗੇ ਹੈ, ਬਟ ਮੈਂ ਇੱਕ ਆਈਡੀਅਲ ਜੇ ਮੰਨੋ ਪੋਲੀਟੀਕਲ ਤੌਰ 'ਤੇ ਆਈਡੀਅਲ ਮੈਂ ਬਾਦਲ ਸਾਹਿਬ ਵੱਡਿਆਂ ਨੂੰ ਵੇਖਦਾ, ਮਤਲਬ ਉਹਨਾਂ ਦੀ ਪਾਲਿਸੀ ਫੋਲੋ ਕਰਦਾ ਕਿ ਕਿਵੇਂ ਠੰਡੇ ਸੁਭਾਅ ਨਾਲ, ਸੋਬਰਨੈਸ ਨਾਲ ਉਹਨਾਂ ਨੇ ਸਿਆਸਤ 'ਚ ਕੰਮ ਕੀਤਾ, ਆਪਦੇ ਹਲਕੇ 'ਚ ਕੰਮ ਕੀਤਾ। ਉਹ ਸਿਰਫ ਮੈਨੂੰ ਲੱਗਦਾ ਅਖੀਰਲਾ election ਹੀ ਹਾਰੇ ਜੀ, ਜਾਂ ਉਸ ਤੋਂ ਇਲਾਵਾ ਹੋਰ ਕੋਈ election ਹਾਰੇ ਨਹੀਂ ਹੋਣੇ ਆਪਦੀ ਲਾਈਫ 'ਚ। ਸੋ ਉੱਦਾਂ ਤਾਂ ਉਹਨਾਂ ਨੂੰ ਫੋਲੋ ਜ਼ਰੂਰ ਮੈਂ ਕਰਦਾ ਰਿਹਾ, ਉਹਨਾਂ ਦੀ ਲਾਈਫ ਪੜ੍ਹਦਾ, ਉਹਨਾਂ ਦੀ ਹਿਸਟਰੀ ਪੜ੍ਹਦਾ, ਬਟ ਅਦਰ ਦੈਨ that ਮੇਰੇ ਜਿਵੇਂ ਫੈਮਿਲੀ ਵਿੱਚ ਸਰਦਾਰ sukhpal singh khaira, ਉਹ ਬਤੌਰ ਐਮ ਐਲ ਏ ਔਰ ਆਲ ਇੰਡੀਆ ਕਿਸਾਨ congress ਦੇ ਚੇਅਰਮੈਨ ਹੈਗੇ ਹੈ। ਸੋ ਉਹਨਾਂ ਨਾਲ ਮੈਂ ਕਾਫੀ ਪਿਛਲੇ ਸਮੇਂ ਤੋਂ ਜੁੜਿਆ ਹੋਇਆ ਔਰ ਉਹਨਾਂ ਨਾਲ ਕੰਮ ਕੀਤਾ ਹੋਇਆ ਜੀ।
ਹੂੰ ਔਰ ਤੁਹਾਨੂੰ ਲੱਗਦਾ ਕਿ sukhpal singh khaira lobbying ਕਰਨਗੇ ਤੁਹਾਡੇ ਵਾਸਤੇ?
<laughs> ਇਹ ਤਾਂ ਜੀ ਚਲੋ ਉਹਨਾਂ ਦੀ ਇੰਡੀਵਿਜੂਅਲ ਚੋਇਸ ਹੈ, I don't know ਹੁਣ ਜੇ ਉਹ ਕਰਨਗੇ ਜਾਂ ਨਹੀਂ, ਬਟ ਮੈਂ ਆਪਦੇ ਵੱਲੋਂ ਉਹਨਾਂ ਨੂੰ ਜ਼ਰੂਰ ਦੱਸਦਾ ਹੈ ਕਿ ਮੈਂ ਲੜਨ ਦਾ ਚਾਹਵਾਨ ਹੈ ਤੇ ਦੇਖੋ ਬਾਕੀ ਰੱਬ ਦੀ ਇੱਛਾ ਜੀ ਕਿੱਦਾਂ ਬਣਦਾ ਜੀ।
ਹੂੰ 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 ਪਰ ਇਹ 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 ਗੱਲ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਟਿਕਟ ਵੀ ਜਿਹੜੀ ਡਿਸਾਈਡ ਹੋਣੀ ਹੁੰਦੀ ਹੈ ਉਹਦੇ ਲਈ ਤੁਹਾਡੇ ਕੋਲ ਜੈਕ ਚਾਹੀਦਾ ਹੁੰਦਾ ਹੈ, ਕਿਉਂਕਿ ਤੁਹਾਡੇ ਤਾਂ ਉੱਥੋਂ ਇਹ ਚਰਚਾ ਚੱਲ ਰਹੀ ਹੈ ਕਿ ਜੋ ਪ੍ਰਧਾਨ ਹੈ ਉਹਨਾਂ ਦੇ ਵਾਈਫ election ਲੜਨਗੇ ਔਰ ਇਸੇ ਕਰਕੇ ਜ਼ਿਆਦਾ ਚਰਚਾ ਉਹਨਾਂ ਦੀ ਚੱਲ ਰਹੀ ਹੈ, ਜਾਂ ਹੋਰ ਵੀ ਕੁਝ ਸ਼ਾਇਦ ਦੇਖੋ ਕੈਂਡੀਡੇਟ ਹੋਵੇ ਤਾਂ।
ਹਾਂਜੀ, ਇਸੇ ਲਈ ਮੈਂ ਤੁਹਾਨੂੰ ਕਿਹਾ ਸੀ ਜੀ, ਮੈਂ ਚਾਹੁੰਦਾ ਕਿ ਲੋਕੀ ਕੰਮ ਦੇਖਣ ਜੀ ਮੇਰਾ। ਮੈਂ ਜੈਕ ਦਾ ਉਹਨੂੰ ਯੂਜ਼ ਹੀ ਨਹੀਂ ਕਰਨਾ ਚਾਹੁੰਦਾ ਜੀ ਕਿਸੇ ਦਾ ਨਾਮ। ਮੈਂ ਸਿਰਫ ਇਹ ਦੇਖਣਾ ਚਾਹੁੰਦਾ ਕਿ ਇੰਡੀਵਿਜੂਅਲ ਆਪਦੇ ਤੌਰ 'ਤੇ, ਇੰਡੀਵਿਜੂਅਲ ਤੌਰ 'ਤੇ anekk singh brar ਦਾ ਜੋ ਸਰਵੇ ਹੁੰਦਾ ਹੈ ਜਾਂ ਜੋ ਮੈਂ ਕੰਮ ਕੀਤੇ ਉਹਦੇ ਬੇਸਿਸ 'ਤੇ ਮੈਨੂੰ ਸਿਲੈਕਟ ਕੀਤਾ ਜਾਵੇ ਤਾਂ ਜ਼ਿਆਦਾ ਬੈਟਰ ਹੈ। ਅਨਟਿਲ ਅਨਲੈਸ ਜੇ ਜੈਕ ਹੀ ਲਵਾਉਣਾ ਜੀ, ਜੇ ਪਰਿਵਾਰ ਨੂੰ ਯੂਜ਼ ਕਰਨਾ, ਤਾਂ ਫਿਰ ਸਿਆਸਤ ਦਾ ਫਾਇਦਾ ਕੀ, ਕੰਮ ਕਰਨ ਦਾ ਫਾਇਦਾ ਕੀ ਜੋ ਮੈਂ ਪੰਜ ਸਾਲ ਕੰਮ ਕੀਤਾ।
ਨਹੀਂ, ਪਰ ਸਿਆਸਤ ਤਾਂ ਇਦਾਂ ਹੀ ਚੱਲਦੀ ਹੈ ਅਨੇਕ ਜੀ, ਤੁਹਾਨੂੰ ਤਾਂ ਖਹਿਰਾ ਸਾਹਿਬ ਵੀ ਦੱਸਦੇ ਹੋਣਗੇ ਜਾਂ ਹੋਰ ਤੁਹਾਡੇ ਫੈਮਿਲੀ ਦੇ ਵਿੱਚ ਲੀਡਰ ਰਹੇ ਆ, ਸਿਆਸਤ ਦੇ ਨਾਲ ਜੁੜੇ ਰਹੇ ਲੋਕ, ਜਾਂ ਤੁਸੀਂ ਵੀ ਜੁੜੇ ਹੋਵੋਗੇ ਹੋਰ ਲੋਕਾਂ ਦੇ ਨਾਲ, ਕਿਉਂਕਿ ਲੌਬਿੰਗ ਤਾਂ ਘੱਟੋ ਘੱਟ ਕਰਨੀ ਪੈਂਦੀ ਆ ਉੱਥੇ। ਜਦੋਂ ਲੌਬਿੰਗ ਨਹੀਂ ਹੋਊਗੀ ਤਾਂ ਫਿਰ ਕਹਿਣਗੇ ਕਿ ਨਹੀਂ ਕੋਈ ਗੱਲ ਨਹੀਂ, ਫਿਰ ਅਗਲੀ ਵਾਰ ਦੇਖਾਂਗੇ।
ਨਹੀਂ, ਬਿਲਕੁਲ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ, ਲੌਬਿੰਗ ਵਾਲੀ ਗੱਲ ਹੈਗੀ ਹੈ, ਬਟ ਅਦਰਵਾਈਜ਼ ਮੈਂ ਨਹੀਂ ਜੀ, ਪਰਸਨਲ ਤੌਰ ਤੇ ਨਹੀਂ ਮੈਂ ਲੌਬੀ ਕੀਤੀ ਕਿਸੇ ਨਾਲ ਵੀ।
ਹੂੰ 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 ਕਿਸੇ ਹੋਰ ਪਾਰਟੀ ਦੇ?
ਮੈਂ ਸਿਰਫ ਆਪਦਾ ਗਰਾਊਂਡ ਵਰਕ ਹੀ ਕੀਤਾ ਜੀ ਔਰ ਉਹੀ ਕਰਦਾ ਰਹੂੰਗਾ ਜੀ ਅੱਗੇ ਆਉਣ ਵਾਲੇ ਟਾਈਮ 'ਚ।
ਹੂੰ ਹੂੰ
ਆਪਣੇ ਨਾਲ ਹਜੇ ਚਲੋ ਜੇ ਤੁਸੀਂ ਕਿਹਾ ਦੋ ਤਿੰਨ ਸਾਲ ਲੱਗ ਸਕਦੇ, ਕਿਉਂਕਿ ਦੋ ਸਾਲਾਂ ਨੂੰ ਫਿਰ election ਹੈ, ਆਪਣੇ ਕੋਲ ਟਾਈਮ ਹੈਗਾ। ਮੇਰੀ ਏਜ ਹਜੇ ਉਨੱਤੀ ਹੈ, ਜੇ ਜਿਵੇਂ ਠੀਕ ਬੈਠੂਗਾ ਉਵੇਂ ਦੇਖਾਂਗੇ ਜੀ।
ਹੂੰ ਅਜੇ ਦਾਅਵੇਦਾਰੀ ਜਤਾ ਰਹੇ ਹੋ ਜਾਂ ਪੂਰਾ ਮਨ ਬਣਾ ਚੁੱਕੇ ਹੋ election ਲੜਨ ਦਾ?
ਬਿਲਕੁਲ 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 ਦਾਅਵੇਦਾਰੀ ਜਤਾ ਰਹੇ ਹਾਂ ਜੀ।
ਹੂੰ
ਐਟ the moment ਹਜੇ ਟਿਕਟ ਦੀ ਮੰਗ ਕੀਤੀ ਹੈ, ਦੇਖੋ ਜੇ ਪਾਰਟੀ ਟਿਕਟ ਦਿੰਦੀ ਹੈ ਤਾਂ।
congress ਜਾਂ ਕਿਸੇ ਹੋਰ ਪਾਰਟੀ ਦੇ ਵੀ ਸੰਪਰਕ ਦੇ ਵਿੱਚ ਹੋ?
ਦੇਖੋ, ਐਟ the moment ਤਾਂ ਜੀ ਮੈਂ ਰੈਜ਼ੂਮੇ ਆਪਣਾ congress ਹਾਈ ਕਮਾਂਡ ਨੂੰ ਭੇਜਿਆ, ਵੀਨੂ ਗੋਪਾਲ ਜੀ ਉਹਨਾਂ ਨੂੰ ਤੇ ਸੁਰਜੇਵਾਲਾ ਸਾਹਿਬ ਨੂੰ, ਉਹਨਾਂ ਸਾਰਿਆਂ ਕੋਲੇ ਰੈਜ਼ੂਮੇ ਭੇਜਿਆ ਜੀ। ਬਟ ਅਦਰਵਾਈਜ਼ ਬਾਕੀ ਪਾਰਟੀਜ਼ ਕੰਮ ਦੇਖ ਕੇ ਮੈਨੂੰ ਅਪਰੋਚ ਜ਼ਰੂਰ ਕਰਨੀ ਹੈ, ਪਰ ਆਪਾਂ ਨੂੰ ਡਿਸਕਲੋਜ਼ ਹਜੇ ਕਿਉਂ ਕਰਨਾ ਜੀ।
ਹੂੰ ਤੁਹਾਨੂੰ ਅਪਰੋਚ ਕਰ ਰਹੇ ਆ ਕਿ election ਲੜ ਸਕਦੇ ਹੋ, ਲੜ ਲਓ।
ਹਾਂਜੀ ਜੀ ਜੀ ਜੀ।
ਹੈ, ਕੀ ਸੋਚਦੇ ਹੋ ਤੁਸੀਂ, ਕਿਉਂਕਿ ਜਿਹੜੀ ਤੁਹਾਡੀ ਉਮਰ ਹੈ ਉਨੱਤੀ ਦੇ, ਅੱਜ ਕੱਲ੍ਹ ਦੇ ਜਵਾਕ ਕਹਿੰਦੇ ਕਿ ਅਸੀਂ ਬਾਹਰ ਚਲੇ ਜਾਈਏ, ਵਿਦੇਸ਼ ਚਲੇ ਜਾਈਏ ਜਾਂ ਕੰਮਕਾਜ ਆਪਣਾ ਸੈੱਟ ਕਰ ਲਈਏ, politics ਵਾਲੇ ਬੰਨੇ ਤਾਂ ਲੋਕਾਂ ਦਾ ਲੋਕ ਕਹਿੰਦੇ ਕਿ ਨਹੀਂ।
ਇਹ ਨਾ ਵਿਕਰਮ ਜੀ ਬੜਾ ਵੱਡਾ ਘਾਟਾ ਪੈ ਰਿਹਾ ਆਪਣੀ ਸਟੇਟ ਨੂੰ, ਜਿਹੜੇ ਲੋਕੀ ਬਾਹਰ ਜਾ ਰਹੇ ਨਾ ਜੀ। ਇਹ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਜਦੋਂ ਦੂਸਰੇ ਸਟੇਟ ਤੋਂ ਲੋਕੀ ਆਉਣਗੇ, ਉਮੀਦਵਾਰ ਜੇ ਬਣਦੇ ਆ ਜਾਂ ਕੱਲ੍ਹ ਨੂੰ election ਲੜਦੇ ਆ, ਗਵਰਨਮੈਂਟ ਦੇ ਕੰਟਰੋਲਿੰਗ 'ਚ ਆਉਂਦੇ, ਬਹੁਤ ਵੱਡਾ ਘਾਟਾ ਪੈ ਜਾਣਾ ਜੀ ਪੰਜਾਬ ਨੂੰ। ਮੈਂ ਤਾਂ ਚਾਹੁੰਦਾ ਵੱਧ ਤੋਂ ਵੱਧ ਪੰਜਾਬ ਦੇ ਜਿਹੜੇ ਲੋਕਲ ਹੈ, ਜਿਹੜੇ ਵੀ ਬੰਦੇ ਅਫੋਰਡ ਕਰ ਸਕਦੇ ਆ politics ਨੂੰ ਜਾਂ politics ਦੇ ਹਿੱਸਾ ਬਣ ਸਕਦੇ ਆ, ਜ਼ਰੂਰ ਬਣਨਾ ਚਾਹੀਦਾ, ਬਾਹਰ ਜਾਣ ਤੋਂ ਰੋਕਣਾ ਚਾਹੀਦਾ।
ਹੂੰ ਹੂੰ
ਮੈਂ ਤਾਂ ਬਲਕਿ ਆਪਦੇ ਤੌਰ 'ਤੇ ਇੰਡੋਰਸ ਵੀ ਕਰਦਾ ਗਿੱਦੜ ਵਿੱਚ ਕਿ ਆਪਾਂ ਬਾਹਰ ਜਾਣਾ ਘੱਟ ਕਰੀਏ, ਕਿਉਂਕਿ ਜੇ ਮਾਲਵੇ ਥੋੜ੍ਹਾ ਜਿਹਾ ਹਜੇ ਇਸ ਚੀਜ਼ ਐਂਟਰ ਕੀਤੀ ਹੈ ਬਾਹਰ ਜਾਣ ਵਾਲਾ ਫੈਸ਼ਨ ਸਾਡੇ ਏਰੀਏ 'ਚ, ਸੋ ਉਹਨੂੰ ਹੁਣੇ ਠੱਲ ਪਾਈ ਜਾਏ ਤਾਂ ਜ਼ਿਆਦਾ ਚੰਗਾ ਜੀ।
ਹੂੰ ਹੂੰ
ਕਿਉਂਕਿ ਆਪਾਂ ਜੇ ਇੱਥੇ ਇੰਡਸਟਰੀ ਲਿਆਈਏ, ਇੱਥੇ ਹੀ ਕਾਰਖਾਨੇ ਲਾਈਏ, ਤਾਂ ਕਿਉਂ ਬੱਚੇ ਬਾਹਰ ਜਾਣਗੇ ਜੀ?
ਹੂੰ
ਮੇਨ ਬੰਦਾ ਜਾਂਦਾ ਤਾਂ ਕਮਾਈ ਲਈ ਹੈ। ਜੇ ਇੱਥੇ ਆਪਾਂ ਉਹਨਾਂ ਦੇ ਸਾਧਨ ਪ੍ਰੋਵਾਈਡ ਕਰਾਂਗੇ, ਉਹਨਾਂ ਦੀ ਹੈਲਪ ਕਰਾਂਗੇ, ਉਹਨਾਂ ਦੀ ਲਾਈਫ 'ਚ ਬੈਟਰਮੈਂਟ ਲਿਆਵਾਂਗੇ, ਤਾਂ ਲੋੜ ਕੀ ਹੈ ਜੀ ਬਾਹਰ ਜਾਣ ਦੀ?
ਹੂੰ ਤੁਸੀਂ ਸੋਚਦੇ ਹੋ ਕਿ ਨਵੇਂ ਲੋਕਾਂ ਨੂੰ ਲੋਕ ਮੌਕਾ ਦਿੰਦੇ ਆ, ਜਿਹੜੇ ਨਵੇਂ ਲੋਕ politics ਦੇ ਵਿੱਚ ਆਉਂਦੇ ਆ? ਇਹੋ ਜਿਹਾ ਘੱਟ ਹੁੰਦਾ ਵੈਸੇ।
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਪਰ ਮੈਂ ਇੰਡੀਵਿਜੂਅਲ ਤੌਰ 'ਤੇ ਇਹ ਚਾਹੁੰਦਾ ਕਿ ਕੰਮ ਵੇਖ ਕੇ, ਪਰਫਾਰਮੈਂਸ ਦੇਖ ਕੇ ਇਹ ਡਿਸੀਜਨ ਲਿੱਤਾ ਜਾਵੇ, ਨਾ ਕਿ ਕਿ ਚਲੋ ਜੀ ਕਿਸੇ ਦਾ MLA ਦਾ ਬੇਟਾ ਜਾਂ MLA ਦੇ ਵਾਈਫ ਜਾਂ MLA ਦਾ ਭਤੀਜਾ ਜਾਂ ਭਾਂਜਾ, ਉਸ ਬੇਸਿਸ 'ਤੇ ਨਹੀਂ। ਮੇਰੇ ਵੀ ਸੌ ਰਿਸ਼ਤੇਦਾਰ ਹੋਣਗੇ ਜੀ politics ਵਿੱਚ, ਬਟ ਉਹਦਾ ਮਤਲਬ ਇਹ ਨਹੀਂ ਹੈ ਕਿ ਮੈਨੂੰ ਪ੍ਰੈਫਰੈਂਸ ਉਸ ਬੇਸਿਸ 'ਤੇ ਦਿੱਤੀ ਜਾਵੇ। ਪ੍ਰੈਫਰੈਂਸ ਹਮੇਸ਼ਾ ਉਹ ਦਿੱਤੀ ਜਾਣੀ ਚਾਹੀਦੀ ਹੈ ਜਿਹਨੂੰ ਲੋਕਲ ਲੋਕੀ ਪਸੰਦ ਕਰਦੇ ਹੈ, ਜੋ ਮਿਹਨਤ ਕਰਦਾ, ਜੋ ਉਹਨਾਂ ਦੇ ਵਿੱਚ ਰਹਿੰਦਾ ਔਰ ਉਹਨਾਂ ਦੇ ਦੁੱਖ ਦੇ ਸੁੱਖ ਦੇ ਮਿਲਦਾ।
ਰਾਜਨੀਤੀ ਬਾਰੇ ਇਹ ਵੀ ਕਿਹਾ ਜਾਂਦਾ ਕਿ ਰਾਜਨੀਤੀ ਕਰਨ ਵਾਸਤੇ ਲੋਕ ਜਦੋਂ ਆਉਂਦੇ ਆ ਉਦੋਂ ਕੁਝ ਹੋਰ ਹੁੰਦੇ ਆ, ਜਦੋਂ ਕੁਝ ਬਣ ਜਾਂਦੇ ਆ ਉਦੋਂ ਲੋਕ ਕੁਝ ਹੋਰ ਹੋ ਜਾਂਦੇ। ਬੇਸਿਕਲੀ ਰਾਜਨੀਤੀ ਜਿਹੜੀ ਹੈ ਉਹ ਪੈਸਾ ਬਣਾਉਣ ਦਾ ਇੱਕ ਜ਼ਰੀਆ ਬਣ ਗਈ ਅੱਜ ਕੱਲ੍ਹ ਲੋਕਾਂ ਲਈ।
ਹਾਂਜੀ, ਬਟ ਵਿਕਰਮ ਜੀ, ਸਾਡੀ ਜੋ ਮੇਰੀ ਪਰਸਨਲ ਜੇ ਮੈਂ ਆਪਦੇ ਤੌਰ 'ਤੇ ਕਹਾਂ, ਸਾਡੀ ਫੈਮਿਲੀ ਇੱਦਾਂ ਦੀ ਉਹ ਸਿਆਸਤ ਵਿੱਚ ਇਨਵੋਲਡ ਰਹੀ ਨਹੀਂ ਹੈ ਜੀ, ਕਿਉਂਕਿ ਕਿਉਂਕਿ ਮੇਰੇ ਕੋਲੇ ਆਪਦੇ ਕੋਲੇ ਠੀਕ ਠਾਕ ਜ਼ਮੀਨ ਹੈ, ਆਪਣਾ ਘਰ ਉੱਥੇ ਖੁੱਲ੍ਹਾ ਡੁੱਲਾ ਹੈਗਾ।
ਹੂੰ
ਮੈਂ ਸਟਾਕ ਮਾਰਕੀਟ ਦਾ ਕੰਮ ਕਰਦਾ, ਐਮ ਬੀ ਏ ਫਾਈਨੈਂਸ ਵਿੱਚ ਬ੍ਰੌਂਜ਼ ਮੈਡਲਿਸਟ ਹਾਂ ਜੀ।
ਉਹ ਕੰਮ ਚੰਗਾ ਚੱਲ ਰਿਹਾ ਜੀ ਮੇਰਾ। ਸੋ ਮੇਰਾ ਟਾਰਗੇਟ ਉਹ ਨਹੀਂ ਹੈ ਜੀ, ਮੇਰਾ ਟਾਰਗੇਟ ਸਰਵਿਸ ਹੈ, ਲੋਕਾਂ ਲਈ ਕੰਮ ਕਰਨਾ।
ਹੂੰ
ਹਾਂ, ਲੋਕਾਂ ਲਈ ਕੰਮ ਕਰਨਾ ਇੱਕ ਲਾਲਚ ਜ਼ਰੂਰ ਹੈ, ਮੈਨੂੰ ਆਪਦਾ ਨਾਮ ਬਣਾਉਣਾ। ਜੇ ਮੈਂ ਕੰਮ ਕਰੂੰਗਾ ਲੋਕਾਂ ਲਈ, ਲੋਕਾਂ ਦੀ ਸੇਵਾ ਕਰੂੰਗਾ, ਤਾਂ ਆਟੋਮੈਟਿਕਲੀ ਮੈਨੂੰ ਲੋਕੀ ਮੌਕਾ ਦੇਣਗੇ ਤੇ ਮੇਰੀ ਮਤਲਬ ਅੱਗੇ ਮੈਨੂੰ ਵਧਾਉਣਗੇ ਲਾਈਫ ਵਿੱਚ।
ਹੂੰ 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 ਫੈਮਿਲੀ ਕੀ ਕਹਿੰਦੀ ਹੈ ਤੁਹਾਡੀ?
ਉਹ ਉਸ ਚੀਜ਼ ਦਾ ਲਾਲਚ ਜ਼ਰੂਰ ਹੈ ਮੈਨੂੰ, ਆਪਣਾ ਨਾਮ ਬਣਾਉਣ ਦਾ ਲਾਲਚ ਹੈ। ਫੈਮਿਲੀ ਤਾਂ ਹੈ ਨਾ ਜੀ, ਮੇਰੇ ਫਾਦਰ ਦੀ ਤਾਂ ਡੈਥ ਹੋਈ ਵੀ ਹੈ ਜੀ, ਦੋ ਹਜ਼ਾਰ ਚਾਰ 'ਚ ਹੋ ਗਈ ਸੀ। ਸੋ ਮੇਰੇ ਮਦਰ ਹੀ ਹੈ ਇਕੱਲੇ। ਮੇਰੀ ਦੋ ਰੀਅਲ ਸਿਸਟਰ ਸੀ, ਉਹਨਾਂ ਦੀ ਵੀ ਡੈਥ ਹੋ ਗਈ ਸੀ। ਬਟ ਉਹ ਥੋੜ੍ਹਾ ਜਿਹਾ ਡਰਦੇ ਆ, ਜਿਵੇਂ ਮਦਰਸ ਹੁੰਦੀਆਂ ਜੀ ਇਕੱਲੇ, ਕਿ ਬੰਦਾ politics ਵਿੱਚ ਜਾਵੇ। ਬਟ ਇਹ ਮੈਨੂੰ ਛੋਟੇ ਹੁੰਦੇ ਤੋਂ ਹੀ ਨਾ ਜੀ ਅੰਦਰੋਂ ਇੱਕ ਸਟਮਕ ਵਿੱਚ, ਜਿਵੇਂ ਕਹਿੰਦੇ ਢਿੱਡ ਵਿੱਚ ਫਾਇਰ ਸੀ ਕਿ ਇਹੀ ਕੰਮ ਕਰਨਾ। ਸੋ ਆਪਦੀ ਪੜ੍ਹਾਈ ਪੂਰੀ ਕਰਕੇ ਕਿ ਘਰਦਿਆਂ ਦਾ ਕੋਈ ਲਾਂਭਾ ਨਾ ਰਹਿ ਜੇ, ਪੜ੍ਹਾਈ ਖਤਮ ਕਰਕੇ ਫਿਰ ਮੈਂ ਇਸ ਕੰਮ 'ਚ ਪੈ ਗਿਆ ਜੀ ਹੌਲੀ ਹੌਲੀ ਦੋ ਹਜ਼ਾਰ ਉੱਨੀ ਤੋਂ।
ਹੂੰ ਮਾਤਾ ਕਹਿੰਦੇ ਵੀ ਠੀਕ ਹੈ, ਰਾਜਨੀਤੀ ਦੇ ਵਿੱਚ ਕੋਈ ਨਹੀਂ, ਅਜਮਾ ਕੇ ਦੇਖੋ।
ਆ ਹੁਣ ਠੀਕ, ਹੁਣ ਜਦੋਂ ਮੇਰੀ ਪਰਫਾਰਮੈਂਸ ਦੇਖਦੇ ਆ ਜੀ ਲੋਕੀ, ਘਰੇ ਆਉਂਦੇ ਆ ਆਪਦਾ ਕੰਮ ਕਰਾਉਣ ਜਾਂ ਅਦਰਵਾਈਜ਼ ਦੇਖਦੇ ਆ ਲੋਕੀ, ਜੋ ਤਾਰੀਫ ਕਰਦੇ ਆ ਕੋਈ, ਜਦੋਂ ਮੈਂ ਕੋਈ ਚੰਗਾ ਕੰਮ ਕਰਦਾ, ਉਹ ਖੁਸ਼ ਹੁੰਦੇ ਆ ਜੀ ਇਸ ਚੀਜ਼ ਤੇ।
ਹੂੰ ਔਰ ਪਰਸਨਲੀ ਤੌਰ ਤੇ ਤੁਹਾਨੂੰ ਲੱਗਦਾ ਕਿ ਇਹੀ ਚੀਜ਼ਾਂ ਲੈ ਕੇ ਤੁਸੀਂ ਲੋਕਾਂ ਦੇ ਵਿੱਚ ਜਾਓਗੇ ਔਰ ਗਿੱਦੜਬਾਹੇ ਦੇ ਲੋਕ ਤੁਹਾਡੇ ਤੇ ਯਕੀਨ ਕਰਨਗੇ?
ਬਿਲਕੁਲ ਜੀ, ਕਿਉਂਕਿ ਆਲਰੇਡੀ ਮੈਂ ਆਪਦੀ ਕੰਮ ਤਾਂ ਕਰ ਹੀ ਰਿਹਾ ਜੀ, ਉਹ ਮੇਰਾ ਕੰਮ ਦੇਖ ਰਹੇ, ਸੋਸ਼ਲ ਮੀਡੀਆ ਤੇ ਵੀ ਮੇਰਾ ਕੰਮ ਐਕਟਿਵ ਹੈ ਜੀ।
ਹੂੰ
ਜਿਵੇਂ ਮੇਰੀ ਪ੍ਰੋਫਾਈਲ ਤੁਸੀਂ ਜਾ ਕੇ ਦੇਖੋਗੇ, ਪਿਛਲੇ ਪੰਜ ਸਾਲਾਂ ਤੋਂ ਇਹ ਕੰਮ ਮੈਂ ਲਗਾਤਾਰ ਕਰਦਾ ਆ ਰਿਹਾ। ਔਰ ਰੀਸੈਂਟਲੀ ਮੈਂ ਪਰਸੋਂ ਜਿਹੜੀ ਗੱਲ ਕਰ ਰਿਹਾ ਜੀ, ਘਰੇ ਆਪਦਾ ਬਹੁਤ ਵੱਡਾ ਇਕੱਠ ਕਰਕੇ ਰੱਖਿਆ ਇੰਡੀਵਿਜੂਅਲ ਤੌਰ ਤੇ, ਸਿਰਫ ਗਿੱਦੜਬਾਹੇ ਹਲਕੇ ਦੇ ਜੋ ਮੇਰੇ ਵਰਕਰਸ ਹੈ, ਹਰੇਕ ਪਿੰਡ ਤੋਂ ਮੇਨ ਮੇਨ ਬੰਦੇ ਬੁਲਾਏ ਸੀ। ਉਹ ਤਕਰੀਬਨ ਮੇਰਾ ਇਕੱਠ ਹੋ ਗਿਆ ਸੀ ਜੀ ਦੋ ਹਜ਼ਾਰ ਪੱਚੀ ਸੌ ਬੰਦੇ ਦਾ।
ਹੂੰ
ਸੋ ਰੱਬ ਦੀ ਮਿਹਰ ਨਾਲ ਬਹੁਤ ਵਧੀਆ ਇਕੱਠ ਹੋ ਗਿਆ ਜੀ ਉਹ ਇੱਕ ਇੰਡੀਵਿਜੂਅਲ ਬੰਦੇ ਲਈ, ਜਿਹਨੂੰ ਕੋਈ ਮਤਲਬ ਕੋਈ ਪਾਰਟੀ ਦਾ ਕੋਈ ਬੈਕਿੰਗ ਨਹੀਂ ਸੀ, ਕੁਝ ਨਹੀਂ ਸੀ।
ਹੂੰ ਹੂੰ
ਉਹ ਇਕੱਠ ਸਿਰਫ ਤੇ ਸਿਰਫ ਮੇਰਾ ਸੀ ਜੀ ਆਪਦਾ।
ਹੂੰ ਔਰ ਕਦੋਂ ਤੱਕ ਤੁਹਾਨੂੰ ਲੱਗਦਾ ਕੋਈ ਇੱਧਰੋਂ ਕੁਝ ਰਿਸਪੌਂਸ ਆਉਂਦਾ ਜਾਂ ਫਿਰ ਆਜ਼ਾਦ ਤਾਂ ਨਹੀਂ ਲੜਨ ਦਾ ਮਨ ਤੁਹਾਡਾ ਵੀ ਆਜ਼ਾਦ ਵੀ ਲੜ ਸਕਦੇ ਹੋ ਚੋਣ ਤੁਸੀਂ?
ਇਹ ਤਾਂ ਸਮੀਕਰਨ ਹਜੇ ਦੇਖਦੇ ਹਾਂ ਜੀ ਕੀ ਬਣਦੇ, ਬਟ ਲੋਕਾਂ ਦਾ ਹੁੰਗਾਰਾ ਬਹੁਤ ਚੰਗਾ ਮਿਲ ਰਿਹਾ। ਸਭ ਤੋਂ ਜ਼ਰੂਰੀ ਤਾਂ ਇਹੀ ਹੁੰਦਾ ਜੀ, ਜੇ ਆਪਾਂ ਨੂੰ ਲੋਕੀ ਪਸੰਦ ਕਰਨਗੇ ਤਾਂ ਹੀ ਉਹ ਆਪਾਂ ਨੂੰ ਕੋਈ ਸਿਆਸਤ ਵਿੱਚ ਮੌਕਾ ਦੇਊਗਾ, ਅਦਰਵਾਈਜ਼ ਤਾਂ ਕੋਈ ਫਾਇਦਾ ਹੀ ਨਹੀਂ ਜੀ।
ਹੂੰ ਏਜੰਡਾ ਕੀ ਹੈ ਤੁਹਾਡਾ ਗਿੱਦੜਬਾਹੇ ਵਾਸਤੇ?
ਸਭ ਤੋਂ ਇੰਪੋਰਟੈਂਟ ਤੇ ਸਭ ਤੋਂ ਵੱਡੀ ਚੀਜ਼ ਹੈ ਜੀ ਆ ਜਿਹੜੀ ਬੇਰੁਜ਼ਗਾਰੀ ਹੈ ਜੀ। ਮੈਂ ਚਾਹੁੰਦਾ ਆਪਾਂ ਇੰਨੇ ਇੱਥੇ ਸਿਆਸਤਦਾਨ ਆ ਗਏ ਸੀ ਸਾਡੇ ਹਲਕੇ 'ਚ, ਮੁੱਖ ਮੰਤਰੀ ਰਹਿ ਗਏ, ਮੰਤਰੀ ਰਹਿ ਗਏ, ਪਾਰ ਮੈਂਬਰ ਪਾਰਲੀਮੈਂਟ ਰਹਿ ਗਏ, ਸਾਰਾ ਕੁਝ ਹੋ ਗਿਆ, ਬਟ ਇੱਥੇ ਕੋਈ ਚੰਗੇ ਕਾਰਖਾਨੇ ਨਹੀਂ ਲੱਗ ਸਕੇ ਅੱਜ ਤਾਈਂ।
ਹੂੰ ਹੂੰ
ਜੇ ਚੰਗੇ ਬਿਜ਼ਨਸ, ਕੋਈ ਚੰਗੀ ਇੰਡਸਟਰੀ ਇੱਥੇ ਆਂਦੀ ਤਾਂ ਸਾਡੇ ਲੋਕਾਂ ਨੇ ਬਾਹਰ ਕੀ ਕਰਨ ਜਾਣਾ ਸੀ ਜੀ? ਸਾਡੇ ਹੁਣ ਰੁਪਾਣੇ ਇੱਕ ਸੇਤੀਆ ਇੰਡਸਟਰੀਜ਼ ਹੈ, ਬਹੁਤ ਵਧੀਆ ਕੰਮ ਕਰ ਰਹੇ ਉਹ, ਅਰਾਊਂਡ ਅਬਾਊਟ ਪੰਦਰਾਂ ਤੋਂ ਵੀਹ ਹਜ਼ਾਰ ਫੈਮਿਲੀਜ਼ ਨੂੰ ਸਪੋਰਟ ਕਰਦੀ ਹੈ।
ਹੂੰ
ਤਾਂ ਇਦਾਂ ਦੀ ਚੀਜ਼ ਅਗਰ ਗਿੱਦੜਬਾਹੇ ਦੇ ਵਿੱਚ ਆ ਜੇ ਤਾਂ ਆਪਾਂ ਇੱਥੇ ਹੈਲਪ ਕਰੀਏ ਜੀ ਲੋਕਾਂ ਨੂੰ। ਇਹ ਫਰਸਟਲੀ ਯੂਥ ਲਈ ਹੈ ਜੀ। ਸੈਕੰਡਲੀ ਯੂਥ ਲਈ ਮੈਂ ਸਪੋਰਟਸ ਨੂੰ ਪ੍ਰਮੋਟ ਕਰਦਾ ਜੀ ਬਹੁਤ, ਜਿੱਥੇ ਮੇਰੇ ਤੋਂ ਜਿੱਥੇ ਵੀ ਆਪਣੇ ਟੂਰਨਾਮੈਂਟ ਹੁੰਦੇ ਉੱਥੇ ਫੰਡ ਦਿੰਦਾ ਜੀ ਆਪਦੇ ਤੌਰ ਤੇ, ਔਰ ਇੱਕ ਕਬੱਡੀ ਟੀਮਸ ਨੂੰ ਵੀ ਪ੍ਰਮੋਟ ਕਰਦਾ।
ਹੂੰ
ਕ੍ਰਿਕਟ ਟੀਮ ਹੋ ਗਈ, ਕਬੱਡੀ ਟੀਮ ਹੋ ਗਈ, ਸਾਡੇ ਉੱਥੇ ਜ਼ਿਆਦਾ ਕ੍ਰਿਕਟ ਤੇ ਕਬੱਡੀ ਦਾ ਹੀ ਫੈਸ਼ਨ ਹੈ। ਸੋ ਜਿੱਥੇ ਵੀ ਹੈਲਪ ਚਾਹੀਦੀ ਹੁੰਦੀ ਉਹਨਾਂ ਦੀ ਮੈਂ ਹੈਲਪ ਕਰਦਾ। ਸਾਡੀ ਗਰਾਊਂਡਸ ਦੀ ਬਹੁਤ ਲੋੜ ਹੈ ਜੀ ਉੱਥੇ।
ਹੂੰ
ਉਹ ਏਜੰਡਾ ਹੈ ਜੀ ਮੇਰੇ ਮਨ ਤੇ ਕਿ ਇਹਨਾਂ ਚੰਗੇ ਚੰਗੇ ਗਰਾਊਂਡ ਬਣਾ ਕੇ ਦਈਏ ਕਿ ਲੋਕ ਨਸ਼ਿਆਂ ਵੱਲ ਨਾ ਜਾਣ। ਜੇ ਯੂਥ ਕਿਉਂ ਹੈ ਜੀ? ਜੇ ਬੇਰੁਜ਼ਗਾਰੀ ਤੇ ਆਪਾਂ ਨਸ਼ੇ ਵਾਲਾ ਸਿਸਟਮ ਹਟਾਉਣਾ ਹੈ, ਉਹਦੇ ਸਿੰਪਲ ਰਸਤਾ ਹੈ ਜੀ, ਉਹਨਾਂ ਨੂੰ ਸਵੇਰੇ ਕੰਮ ਕਰੇ ਤੇ ਸ਼ਾਮ ਨੂੰ ਆਪਦਾ ਸਪੋਰਟਸ ਵੱਲ ਜਾਵੇ। ਇੱਕ ਚੰਗਾ ਐਜੂਕੇਸ਼ਨ ਜੀ, ਐਜੂਕੇਸ਼ਨ ਇੰਸਟੀਚਿਊਟ ਵੀ ਹਾਇਰ ਐਜੂਕੇਸ਼ਨ ਇੰਸਟੀਚਿਊਟ ਚਾਹੀਦੇ ਆ, ਉਹ ਜੋ ਹੈ ਨਹੀਂ ਹੈ ਜੀ ਸਾਡੇ ਗਿੱਦੜਬਾਹੇ। ਸਕੂਲਸ ਹੈਗੇ ਆ, ਬਟ ਸਕੂਲਸ ਤੋਂ ਬਾਅਦ ਫਿਰ ਬੰਦਾ ਬਾਹਰ ਜਾਊਗਾ ਜੀ। ਜੇ ਆਪਾਂ ਸਾਰਾ ਕੁਝ ਹੀ ਹੌਲੀ ਹੌਲੀ ਟਾਈਮ ਪੈ ਕੇ ਇੱਥੇ ਹੀ ਆ ਜਾਏ, ਇਹਨੂੰ ਚੰਗਾ ਹੱਬ ਬਣਾਇਆ ਜਾਏ, ਕਿਉਂਕਿ ਇੰਨੇ ਤਾਂ ਮੁੱਖ ਮੰਤਰੀ ਬਣਾਤੇ ਜੀ ਗਿੱਦੜਬਾਹੇ ਹਲਕੇ ਨੇ, ਕੋਈ ਛੋਟੀ ਚੀਜ਼ ਤਾਂ ਨਹੀਂ ਗੀ, ਤਾਂ ਫਿਰ ਵੀ ਆਪਾਂ ਬਹੁਤ ਪਿੱਛੇ ਹਾਂ ਜੀ।
ਠੀਕ ਹੈ ਬਰਾੜ ਜੀ, ਬਹੁਤ ਬਹੁਤ ਧੰਨਵਾਦ ਸਮਾਂ।
Thank you ਜੀ।
ਤਾਂ anekk singh brar ਸੀਗੇ ਸਾਡੇ ਨਾਲ ਔਰ gidderbaha ਤੋਂ ਦਾਅਵੇਦਾਰੀ ਜਤਾ ਰਹੇ ਨੇ। congress ਨੂੰ ਕਹਿੰਦੇ ਇਹਨਾਂ ਨੇ ਰਿਜ਼ਿਊਮੇ ਭੇਜਿਆ, ਦਾਅਵੇਦਾਰੀ ਕਰ ਰਹੇ ਆਪੋ ਆਪਣੇ ਜਿਹੜੇ ਇਹਨਾਂ ਨੇ ਕੰਮ ਕੀਤੇ ਹੈ, ਸੋਸ਼ਲ ਵਰਕ ਦਾ ਗਿਣਾ ਰਹੇ ਨੇ ਔਰ ਹੋਰ ਜਿਹੜੇ ਕੰਮਕਾਜ ਇਹਨਾਂ ਨੇ ਲੋਕਾਂ ਲਈ ਉੱਥੇ ਕੀਤੇ ਆ ਉਹਨਾਂ ਨੂੰ ਜਤਾ ਰਹੇ ਨੇ ਕਿ ਉਹ ਕੰਮਕਾਜ ਕੀਤੇ ਔਰ ਇਸ ਕਰਕੇ ਲੋਕ ਮੇਰੇ ਤੇ ਵੀ ਇਤਬਾਰ ਕਰਨਗੇ, ਲੋਕ ਮੇਰੇ ਤੇ ਭਰੋਸਾ ਕਰਨਗੇ। ਦੇਖਣਾ ਇਹ ਹੈ ਕਿ ਹਾਈ ਕਮਾਂਡ ਟਿਕਟ ਦਿੰਦਾ ਜਾਂ ਨਹੀਂ ਦਿੰਦਾ ਔਰ ਉਸ ਤੋਂ ਬਾਅਦ ਫਿਰ ਅੱਗੇ ਇਹ ਤੈਅ ਕਰਨਗੇ ਕਿ ਅੱਗੇ ਕਿਹੜਾ ਰਸਤਾ ਚੁਣਨਾ।